ਪੰਜਾਬ ਅੰਦਰ ਜਿੱਥੇ ਹੜ੍ਹਾਂ ਦੀ ਵੱਡੇ ਪੱਧਰ ਉੱਤੇ ਮਾਰ ਹੈ ਤੇ ਦੂਜੇ ਬੰਨੇ ਜਿਹੜੀ ਸਿਆਸਤ ਵੀ ਉਸ ਵੇਲੇ ਵੱਡੇ ਪੱਧਰ ਉੱਤੇ ਭਖੀ ਹੋਈ ਹੈ ਜਦੋਂ ਸੱਤਾ ਧਿਰ ਨਾਲ ਇੱਕ ਵਿਧਾਇਕ ਇੰਨੀ ਦਿਨੀਂ ਫਰਾਰ ਹੈ। ਕੀ ਇਹ ਸਾਰਾ ਹੈ ਮਾਮਲਾ? ਮੋਟੇ ਤੌਰ ਤੇ ਇਸ ਸਾਰੀ ਚਰਚਾ ਲਈ ਸਾਡੇ ਨਾਲ ਅੱਜ ਖਾਸ ਤੌਰ ਤੇ ਜੁੜੇ ਹੈ ਉੱਘੇ ਜਰਨਲਿਸਟ ਤੇ ਪਟਿਆਲਾ ਮੀਡੀਆ ਕਲੱਬ ਦੇ ਸਾਬਕਾ ਪ੍ਰੈਜ਼ੀਡੈਂਟ ਨਵਦੀਪ ਢਿੰਗਰਾ ਜੀ। ਸੋ ਢਿੰਗਰਾ ਸਾਹਿਬ, ਚੈਨਲ ਦੇ ਇਸ ਮੰਚ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਰੋਹਿਤ ਸਿੰਘ ਪਿੰਡ ਸਾਹਿਬ, ਬਹੁਤ ਬਹੁਤ ਸ਼ੁਕਰੀਆ। e-Mission Punjab ਦੇਖ ਰਹੇ ਦਰਸ਼ਕਾਂ ਦਾ ਸਤਿ ਸ਼੍ਰੀ ਅਕਾਲ।
ਢਿੰਗਰਾ ਸਾਹਿਬ, ਇੱਕ ਗਾਣਾ ਹੈ ਆਮ ਤੌਰ ਤੇ, ਖੈਰ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਭਾਵੇਂ ਇੱਕ ਵੱਖਰੀ ਗੱਲ ਹੈ ਕਿ ਤੇਰੇ ਹੱਥ ਨਹੀਂ ਆਉਣਾ, ਉੱਡ ਜੂ ਕਬੂਤਰ ਬਣ ਕੇ। ਤੇ ਇਹਦਾ ਦੂਜਾ ਪਹਿਲੂ ਇਹ ਹੈ ਕਿ ਕਬੂਤਰ ਜਾ ਜਾ ਜਾ, ਮਤਲਬ ਆਪ ਉਡਾ ਦੇਣਾ, ਫਰਾਰ ਹੋਣਾ, ਆਪ ਉਡਾ ਦੇਣਾ। ਇਹਦੇ ਉੱਤੇ ਇੱਕ ਮਾਮਲਾ ਵੱਡੇ ਪੱਧਰ ਉੱਤੇ ਭਖਿਆ ਹੋਇਆ ਹੈ। ਇਹ ਆਪ ਦੇ ਜਿਹੜੀ ਸੱਤਾ ਧਿਰ ਦੇ ਵਿਧਾਇਕ ਨੇ ਹਰਮੀਤ ਸਿੰਘ Pathanmajra ਲੰਘੇ ਕੱਲ੍ਹ ਤੋਂ ਇੱਕ ਰਾਜ਼ ਬਣਿਆ ਹੋਇਆ ਹੈ ਕਿ ਮਾਜਰਾ ਕੀ ਹੈ।
ਜੀ,
ਉਹਨਾਂ ਦੇ ਖਿਲਾਫ ਪਰਚਾ ਵੀ ਦਰਜ ਹੁੰਦਾ ਹੈ ਤੇ ਉਹ ਫਰਾਰ ਨੇ।
ਜੀ।
ਪੁਲਿਸ ਕਈ ਥਿਉਰੀਆਂ ਵੱਲੋਂ ਜਿਹੜੀਆਂ ਸਾਹਮਣੇ ਲਿਆ ਰਹੀ ਹੈ ਤੇ ਲੋਕਾਂ 'ਚ ਕਈ ਪੱਧਰ ਉੱਤੇ ਚਰਚਾ ਹੈ। ਕਿਵੇਂ ਦੇਖਦੇ ਹੋ ਸਾਰੇ ਮਾਜਰੇ ਨੂੰ ਜਾਂ ਮਾਮਲੇ ਨੂੰ?
ਇਹ ਮਾਜਰਾ ਬਹੁਤ ਹੀ ਉਲਝਵਾਂ ਤੇ ਬੜਾ ਹੀ ਡੂੰਘਾ ਹੈ ਜੀ। ਇਸ ਮਾਜਰੇ 'ਚ ਕਈ ਪਹਿਲੂ ਸਾਹਮਣੇ ਆ ਰਹੇ ਨੇ।
ਪਠਾਨ ਮਾਜਰੇ 'ਚ,
ਪਠਾਨ ਮਾਜਰੇ ਦੇ ਵੀ ਕਈ ਮਾਜਰੇ ਨੇ।
ਹੂੰ ਹੂੰ ਹੂੰ
ਜਿਵੇਂ ਕਿ ਇਹ ਪਹਿਲਾਂ ਤਾਂ ਦੇਖ ਲਈਏ ਵੀ ਜਿਹੜਾ ਕੇਸ ਹੈ ਉਹ ਪੁਰਾਣਾ ਬਹੁਤ ਹੈ। ਕੇਸ ਦਰਜ ਹੋਣ ਦਾ ਸਮਾਂ ਤੇ ਪਠਾਨ ਮਾਜਰੇ ਦਾ ਬਿਆਨ, ਇਹਨਾਂ ਦੋਵਾਂ ਚੀਜ਼ਾਂ ਦੀ ਜਿਹੜੀ ਟਾਈਮਿੰਗ ਹੈ, ਇਸ ਨੂੰ ਜੇ ਲੋਕ ਦੇਖਦੇ ਆ ਤਾਂ ਇੱਕ ਤਰ੍ਹਾਂ ਦਾ ਸਿਆਸੀ ਬਦਲਾਅ ਸਮਝ ਰਹੇ ਨੇ ਲੋਕ, ਜਾਂ ਬਦਲਾਅ ਲਾ ਲਓ ਜਾਂ ਬਦਲਾਅ ਲਾ ਲਓ, ਉਸ ਤਰੀਕੇ ਨਾਲ ਦੇਖ ਰਹੇ ਨੇ। ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰੇ ਵੱਲੋਂ 2 ਦਿਨ ਪਹਿਲਾਂ ਹੀ ਆਪਣੀ ਸਰਕਾਰ ਦੇ ਖਿਲਾਫ ਜਾਂ ਸਰਕਾਰ ਦੇ ਅਫਸਰਾਂ ਦੇ ਖਿਲਾਫ ਖੁੱਲ੍ਹ ਕੇ ਬੋਲ ਬੋਲੇ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ ਤੱਕ ਨੂੰ ਵੀ ਕਿਹਾ ਤੇ ਉੱਪਰ ਜਿਹੜੇ ਦਿੱਲੀ ਵਾਲੇ ਆਕਾ ਨੇ ਉਹਨਾਂ ਨੂੰ ਵੀ ਰੱਜ ਕੇ ਲਾਹਨਤਾਂ ਪਾਈਆਂ। ਉਸ ਤੋਂ ਬਾਅਦ ਹੀ ਇਹ ਜਿਹੜੀ ਇੱਕਦਮ ਹਲਚਲ ਜਿਹੜੀ ਹੈ ਤੇਜ਼ ਹੋਈ ਹੈ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਗਈ ਹੈ।
ਬਿਲਕੁਲ ਇਹੀ ਸਵਾਲ ਨੇ ਕਿ ਸਵਾਲ ਕਿਹੜੇ ਕਿਹੜੇ, ਰਾਜ਼ ਕੀ ਨੇ ਹੁਣ ਇਹ ਸਾਰੇ ਵਿੱਚ? ਰਾਜ਼ ਹਾਲੇ ਦਫਨ ਨੇ।
ਰਾਜ਼ ਹਜੇ ਦਫਨ ਨੇ। ਜਿਵੇਂ ਕਿ ਆਪਾਂ ਹੁਣ ਤੱਕ ਦੀ ਲਾਈਵ ਦੇਖੀਏ ਐਮਐਲਏ ਹਰਮੀਤ ਸਿੰਘ Pathanmajra, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਇਹਨਾਂ ਕੋਲੇ ਮੇਰੇ ਰਾਜ਼ ਨੇ ਤਾਂ ਮੇਰੇ ਕੋਲ ਵੀ ਇਹਨਾਂ ਦੇ ਕਈ ਰਾਜ਼ ਪਏ ਨੇ। ਆਉਣ ਵਾਲੇ ਸਮਿਆਂ ਦੇ ਵਿੱਚ ਜੇ ਮੇਰੇ ਨਾਲ ਕੁਝ ਹੁੰਦਾ ਹੈ ਤਾਂ ਮੈਂ ਵੀ ਬਹੁਤ ਕੁਝ ਕਰ ਸਕਦਾ।
ਕਹਿਣ ਦਾ ਭਾਵ ਕਿ ਉਹ ਪਿਛਲੇ ਜਦੋਂ ਲਾਈਵ ਹੁੰਦੇ ਆ ਇੱਕ ਦਿਨ ਪਹਿਲਾਂ ਜਦੋਂ ਉਹਨਾਂ ਦੀ ਪਰਚਾ ਦਰਜ ਹੁੰਦਾ ਹੈ ਤਾਂ ਅਜਿਹੇ ਮੋੜ ਦੇ ਉੱਤੇ ਉਹ ਨੀਲੀਆਂ ਫਿਲਮਾਂ ਦੀ ਗੱਲ ਕਰਦੇ ਆ ਤੇ ਨਾਲ ਇੱਕ ਸਾਈਡ ਵੀ ਲੈਂਦੇ ਆ ਕਿ ਪੰਜਾਬ ਵਾਲਿਆਂ ਦਾ ਹੀ ਨਹੀਂ, ਉਹ ਸਾਰਾ ਕੁਝ ਦਿੱਲੀ ਵਾਲਿਆਂ ਨਾਲ ਸੰਬੰਧਿਤ ਹੈ।
ਜੀ, ਬਿਲਕੁਲ ਜੀ, ਬਿਲਕੁਲ।
ਇਹਨੂੰ ਥੋੜਾ ਜਿਹਾ ਖੋਲ੍ਹਿਓ।
ਇਹ ਹੁਣ ਤੱਕ ਦੀ ਜੋ ਹੋਇਆ ਵਾਕਾ, ਉਹਦੇ 'ਚ ਇਹ ਸਮਝ ਆ ਰਹੀ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਨੇ, ਉਹ ਦਿੱਲੀ ਵਾਲਿਆਂ ਦੇ ਖਿਲਾਫਤ ਕਰ ਰਹੇ ਨੇ। ਉਹਨਾਂ ਨੇ ਉਹਨਾਂ ਦੇ ਖਿਲਾਫ ਵੀ ਖੁੱਲ੍ਹ ਕੇ ਬੋਲਿਆ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਬਹੁਤ ਕੁਝ ਹੈਗਾ, ਪੰਜਾਬ ਦਾ ਵੀ ਹੈ ਤੇ ਦਿੱਲੀ ਦਾ ਵੀ ਹੈ, ਪਰ ਉਹ ਪੰਜਾਬ ਨੂੰ ਆਪਦਾ ਪਰਿਵਾਰ ਸਮਝਦੇ, ਇਸ ਲਈ ਪੰਜਾਬੀਆਂ ਦਾ ਉਹ ਕੁਝ ਨਹੀਂ ਕਰਨਗੇ, ਪਰ ਦਿੱਲੀ ਵਾਲਿਆਂ ਦੇ ਕਈ ਖੁਲਾਸੇ ਉਹ ਆਉਣ ਵਾਲੇ ਟਾਈਮ ਵਿੱਚ ਜ਼ਰੂਰ ਕਰਨਗੇ। ਇੱਕ ਤਰ੍ਹਾਂ ਦੀ ਉਹ ਚੇਤਾਵਨੀ ਦੇ ਰਹੇ ਸੀ ਵੀ ਜੇ ਮੇਰੇ ਖਿਲਾਫ ਕਾਰਵਾਈ ਕਰ ਰਹੇ ਹੋ ਤਾਂ ਮੈਂ ਵੀ ਤੁਹਾਡੇ ਖਿਲਾਫ ਬਹੁਤ ਕੁਝ ਕਰਾਂਗਾ, ਵੀ ਸ਼ਾਇਦ ਸਰਕਾਰ ਜਿਹੜਾ ਧਿਰ ਹੈਗੀ ਆ ਉਹ ਇੱਕ ਸਟੈਪ ਪਿੱਛੇ ਹੋ ਜੇ, ਪਰ ਅਫਸੋਸ ਹੈ ਅਜਿਹਾ ਨਹੀਂ ਹੋਇਆ। ਸਰਕਾਰ ਵੱਲੋਂ ਜਿਹੜੀ ਕਾਰਵਾਈ ਬਣਦੀ ਕਾਰਵਾਈ, ਜੋ ਪੁਲਿਸ ਕਾਰਵਾਈ ਹੋਈ ਹੈ, ਉਹ ਸਭ ਦੇ ਸਾਹਮਣੇ ਹੈ।
ਇਹ ਫਿਰ ਫਰਾਰ ਹੋਣ ਦੀ ਗੱਲ, ਪੁਲਿਸ ਨੇ ਇੱਕ ਵਾਰੀ ਹਿਰਾਸਤ ਵਿੱਚ ਲੈ ਲਿਆ, ਉਸ ਤੋਂ ਬਾਅਦ ਕਹਾਣੀ ਕਈ ਮੋੜ ਕੱਟਦੀ ਵਿਖਾਈ ਦੇ ਰਹੀ ਹੈ। ਉਹ ਵਾਕਾ ਜਿੱਥੇ ਉਹ ਪਰਿਵਾਰ ਹੈ, ਜਿੱਥੇ ਉਹ ਰਾਤ ਕੱਟੀ ਹਰਮੀਤ ਸਿੰਘ ਪਠਾਣਮਾਜਰਾ ਦੀ, ਤਾਂ ਉਸ ਪਰਿਵਾਰ ਵੱਲੋਂ ਕਹਾਣੀ ਹੋਰ ਕਦਰ ਸਾਹਮਣੇ ਆ ਰਹੀ ਹੈ। ਪੰਜਾਬ ਪੁਲਿਸ ਇੱਕ ਕਹਾਣੀ ਦਾ ਮਾਹੌਲ ਹੋਰ ਦੇ ਰਹੀ ਹੈ। ਆਪ ਦੇ ਲੀਡਰਾਂ ਵੱਲੋਂ ਕੁਝ ਵੱਡੇ ਪੱਧਰ ਤੇ ਭਾਵੇਂ ਚੁੱਪੀ ਸਾਧੀ ਹੋਈ ਹੈ, ਫਿਰ ਵੀ ਇੱਕ ਲੀਡਰ ਨੇ ਕੁਝ ਖੁਲਾਸਾ ਕੀਤਾ।
ਜੀ ਦੇਖੋ, ਵੱਡੀ ਗੱਲ ਹੈ ਕਿ ਇਹ ਵਾਕਾ ਪੰਜਾਬ ਦੇ ਵਿੱਚ ਨਹੀਂ ਹੋਇਆ, ਇਹ ਵਾਕਾ ਸਾਡੇ ਗੁਆਂਢੀ ਰਾਜ ਹਰਿਆਣਾ ਦੇ ਵਿੱਚ ਹੋਇਆ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ। ਪਰਚਾ ਦਰਜ ਹੋਣ ਤੋਂ ਪਹਿਲਾਂ ਹੀ MLA Harmeet Singh Pathanmajra ਆਪਣਾ ਪਿੰਡ ਛੱਡ ਕੇ, ਪਠਾਣਮਾਜਰਾ ਪਿੰਡ ਛੱਡ ਕੇ ਨਾਲ ਗੁਆਂਢੀ ਜਿਹੜਾ ਰਾਜ ਹੈ ਉੱਥੇ ਗੁਆਂਢੀ ਪਿੰਡ, ਪਿੰਡ ਡਬਰੀ, ਆਪਣੇ ਰਿਸ਼ਤੇਦਾਰ ਦੇ ਘਰ ਪਹੁੰਚ ਚੁੱਕੇ ਸੀਗੇ। ਸ਼ਾਇਦ ਉਹਨਾਂ ਨੂੰ ਇਹ ਪਹਿਲਾਂ ਹੀ ਅਹਿਸਾਸ ਹੋ ਚੁੱਕਿਆ ਸੀ ਵੀ ਜੇ ਮੈਂ ਪੰਜਾਬ 'ਚ ਹੋਊਂਗਾ ਤਾਂ ਸ਼ਾਇਦ ਇਸ ਤੋਂ ਵੀ ਕੁਝ ਵੱਡਾ ਹੋ ਸਕਦਾ, ਤਾਂ ਕਰਕੇ ਉਹਨਾਂ ਨੇ ਪਹਿਲਾਂ ਹੀ ਆਪਦਾ ਟਿਕਾਣਾ ਹਰਿਆਣਾ ਸਟੇਟ ਦੇ ਅੰਦਰ ਬਣਾ ਲਿਆ ਸੀਗਾ। ਉੱਥੇ ਬੈਠ ਕੇ ਹੀ ਉਹਨਾਂ ਨੇ ਕਈ ਲਾਈਵ ਹੋਏ ਨੇ, ਆਪਣੀਆਂ ਚੇਤਾਵਨੀਆਂ ਦਿੱਤੀਆਂ, ਜਾਂ ਜੋ ਵੀ ਫੇਸਬੁੱਕ ਲਾਈਵ ਹੋਇਆ ਉਹ ਹਰਿਆਣਾ ਦੇ ਕਰਨਾਲ ਦੇ ਇੱਕ ਪਿੰਡ ਵਿੱਚ ਬੈਠ ਕੇ ਹੀ ਹੋਇਆ ਹੈ। ਸ਼ਾਇਦ ਉਹਨਾਂ ਨੂੰ ਇਹ ਉਮੀਦ ਸੀ ਵੀ ਹਰਿਆਣਾ 'ਚ ਕੁਝ ਬਚਾਅ ਹੋ ਸਕਦਾ।
ਕਹਿਣ ਦਾ ਭਾਵ ਕਿ ਇਸ ਕੜੀ ਦੇ ਵਿੱਚ ਪੰਜਾਬ ਦੇ ਨਾਲ ਨਾਲ ਹਰਿਆਣਾ ਵੀ ਜੁੜਿਆ ਹੋਇਆ ਹੈ, ਤੇ ਤੁਸੀਂ ਜ਼ਿਕਰ ਕੀਤਾ ਕਿ ਹਰਿਆਣੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ।
ਬਿਲਕੁਲ।
ਤੇ ਇਹ ਜਿਹੜੀ ਚਰਚਾ ਹੈ ਹੁਣ ਤੱਕ ਤਾਂ ਚਰਚੇ ਆਪਾਂ ਕਹਿ ਸਕਦੇ ਹਾਂ ਕਿ ਕਿਆਸ ਰਾਈਆਂ ਨੇ, ਖੁੱਲ੍ਹ ਕੇ ਕੁਝ ਓਪਨਲੀ ਕੋਈ ਰਾਜ ਸਾਹਮਣੇ ਨਹੀਂ ਆਇਆ ਤੇ ਕੀ ਇਹ ਮਾਮਲਾ ਸਾਰਾ ਕੁਝ ਪਲਾਂਟਡ ਹੈ, ਸਕ੍ਰਿਪਟਡ ਹੈ, ਇਹ ਕੀ ਆਪਾਂ ਕਿਵੇਂ ਦੇਖਦੇ ਹਾਂ?
ਜੀ।
ਕੋਈ ਇਕਾਂਗੀ ਹੈ ਕਿ ਅਚਨਚੇਤ ਹੋਇਆ ਹੈ, ਜਾਂ ਕੋਈ ਪੰਜਾਬ ਪ੍ਰਤੀ ਵਾਕਈ ਪਠਾਣਮਾਜਰਾ ਦੇ ਮਨ 'ਚ ਕੋਈ ਹੇਜ ਸੀ, ਜਿਵੇਂ ਉਹ ਗੱਲ ਕਰਦੇ ਆ ਕਿ ਦਿੱਲੀ ਵਾਲਿਆਂ ਦੇ ਖਿਲਾਫ, ਤੇ ਜਿਵੇਂ ਇਹਨੇ ਦਿਨੀ ਪੰਜਾਬ ਦੇ ਵਿੱਚ ਇੱਕ ਵਰਤਾਂਤ ਵੱਡੇ ਪੱਧਰ ਤੇ ਵੱਖ-ਵੱਖ ਸਿਆਸੀ ਤੇ ਹੋਰ ਪਾਰਟੀਆਂ ਵੀ ਸਿਰਜ ਰਹੀਆਂ ਨੇ ਦਿੱਲੀ ਵਾਲਿਆਂ ਦੇ ਖਿਲਾਫ।
ਜੀ ਜੀ।
ਤਾਂ ਇੱਕ ਤਾਂ ਇਹ ਗੱਲ, ਤੇ ਦੂਜੀ ਗੱਲ ਕਿ ਕੀ ਭਗਵੰਤ ਸਿੰਘ ਮਾਨ ਦਾ ਖੇਮਾ ਵੀ ਵੰਡਿਆ ਹੋਇਆ, ਕਿਤੇ ਕੋਈ ਖੇਮਾ ਹਰਮੀਤ ਸਿੰਘ ਪਠਾਣਮਾਜਰਾ ਦੀ ਸਪੋਰਟ ਉੱਤੇ ਤਾਂ ਨਹੀਂ ਅਜਿਹਾ ਸਾਰਾ ਕੁਝ?
ਇਸ ਜੀ, ਇਹਨੂੰ ਆਪਾਂ ਥੋੜਾ ਸ਼ੁਰੂਆਤ ਤੋਂ ਦੇਖੀਏ। ਹਰਮੀਤ ਸਿੰਘ ਪਠਾਣਮਾਜਰਾ MLA ਹਲਕਾ ਸਨੌਰ, ਅਸਲ 'ਚ ਇਹ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਰਿਸ਼ਤੇਦਾਰ ਵੀ ਨੇ।
ਜੀ ਬਿਲਕੁਲ।
ਉਹਨਾਂ ਦੀ ਪਤਨੀ ਵਾਲੀ ਸਾਈਡ ਤੋਂ ਉਹਨਾਂ ਦੇ ਫੁੱਫੜ ਲੱਗਦੇ ਨੇ। ਫੁੱਫੜ ਆਪਣੇ ਆਪ ਦੇ ਵਿੱਚ ਰਿਸ਼ਤੇਦਾਰੀ ਵਿੱਚ ਵੱਡਾ ਅਹੁਦਾ ਮੰਨਿਆ ਜਾਂਦਾ।
ਬਿਲਕੁਲ।
ਇਸੇ ਤਰ੍ਹਾਂ ਹੀ ਇਹ ਸਰਕਾਰ ਦੇ ਵਿੱਚ ਵੀ ਇੱਕ ਤਾਕਤਵਰ ਐਮਐਲਏ ਕੁਝ ਦਿਨ ਪਹਿਲਾਂ ਤੋਂ ਮੰਨੇ ਜਾਂਦੇ ਰਹੇ ਨੇ।
ਸਰਕਾਰ ਦੇ ਵਿੱਚ ਲਾਓ ਓਵਰਆਲ ਨਹੀਂ ਤਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਵਿਧਾਇਕਾਂ ਦੇ ਵਿੱਚ ਉਹ ਜ਼ਰੂਰ ਤਾਕਤਵਰ ਸਨ।
ਪਟਿਆਲੇ
ਹਾਲਾਂਕਿ ਸਾਰੇ ਵਿਧਾਇਕ ਆਪ ਦੇ ਨੇ ਪਟਿਆਲੇ ਜ਼ਿਲ੍ਹੇ ਦੇ ਅੱਠੋਂ ਦੇ ਅੱਠੇ, ਜਿਨ੍ਹਾਂ ਦੇ ਵਿੱਚ ਪਹਿਲਾਂ ਚੇਤਨ ਸਿੰਘ ਜੌੜਾਮਾਜਰਾ ਮੰਤਰੀ ਸਨ, ਹੁਣ ਜਿਹੜੇ ਉਸ ਤੋਂ ਬਾਅਦ ਜਿਹੜੇ ਇਸ ਲਾਈਨ ਚ ਆਉਂਦੇ ਆ ਬਲਬੀਰ ਸਿੰਘ, ਬਾਕੀ ਸਾਰੇ ਵਿਧਾਇਕ ਇੱਕ ਵਿਧਾਇਕਾਂ
ਡਾਕਟਰ ਬਲਬੀਰ ਸਿੰਘ, ਜੀ, ਵਿਧਾਇਕਾਂ ਚੋਂ ਇਹ ਤਾਕਤਵਰ ਰਹੇ।
ਹਾਂ ਜੀ।
ਸੋ ਇੰਨੀ ਸਰਕਾਰ ਦੇ ਇੰਨੇ ਨੇੜੇ ਹੋਣਾ, ਰਿਸ਼ਤੇਦਾਰੀ ਹੋਣਾ, ਇੰਨੀ ਸਾਂਝ ਵੀ ਹੋਣਾ ਹਨਾ, ਤੇ ਇੰਨੀ ਪਾਵਰ ਵੀ ਹੋਣਾ, ਇਸ ਦੇ ਬਾਵਜੂਦ ਵੀ ਇੱਕ ਐਮਐਲਏ ਵੱਲੋਂ ਆਪਣਿਆਂ ਖਿਲਾਫ ਹੀ ਬਗਾਵਤ ਕਰਨੀ, ਕਈ ਤਰ੍ਹਾਂ ਦੇ ਭੇਦ ਉਹ ਪਠਾਣਮਾਜਰਾ ਸਾਹਿਬ ਆਪਣੇ ਨਾਲ ਹੀ ਲੈ ਕੇ ਲੰਘ ਚੁੱਕੇ ਹਾਲੇ ਤੱਕ, ਜਿਨ੍ਹਾਂ ਦਾ ਕਿਸੇ ਨੂੰ ਕੁਝ ਨਹੀਂ ਪਤਾ।
ਹੂੰ ਹੂੰ ਹਾਲੇ ਤੱਕ।
ਤੁਸੀਂ ਦੂਜੀ ਗੱਲ ਕੀਤੀ ਵੀ ਪੋਲੀਟੀਕਲ ਐਂਗਲ ਕੀ ਹੋ ਸਕਦਾ ਸਿਆਸੀ ਤੌਰ ਤੇ। ਦੇਖੋ, ਸਿਆਸਤ 'ਚ ਸਭ ਕੁਝ ਜਾਇਜ਼ ਹੈ।
ਜੈ ਜੀ, ਹਾਂ ਬਿਲਕੁਲ ਜੀ।
ਕੌਣ ਆਪਣਾ ਕੌਣ ਪਰਾਇਆ, ਇਹ ਕਿਸੇ ਨੂੰ ਕੁਝ ਸਮਝ ਨਹੀਂ ਹੁੰਦੀ, ਨਾ ਸੱਜੇ ਹੱਥ ਨੂੰ ਪਤਾ ਨਾ ਖੱਬੇ ਹੱਥ ਨੂੰ ਪਤਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹਨਾਂ ਨੇ ਇਹ ਕੀ ਸੋਚ ਕੇ ਕੀਤਾ ਇਹ ਤਾਂ ਪਤਾ ਨਹੀਂ, ਪਰ ਪੰਜਾਬ ਦੇ ਦਰਦੀ ਉਹ ਸਰਕਾਰ ਬਣਨ ਤੋਂ 3 ਜਾਂ 3.5 ਸਾਲ ਬਾਅਦ ਹੀ ਕਿਉਂ ਉਹ ਦਰਦ ਛਲਕਿਆ?
ਇਹ ਬਾਕੀ
ਇੰਨੀ ਦੇਰ ਉਹ ਚੁੱਪ ਰਹੇ। ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਹੈ ਵੀ ਸ਼ਾਇਦ ਜੇ ਉਹ ਪਹਿਲਾਂ ਬੋਲਦੇ ਤਾਂ ਕੁਝ ਹੋਰ ਹੱਲ ਹੋ ਸਕਦਾ ਸੀ, ਪਰ ਇੱਕ ਘੱਗਰ ਦੇ ਬੰਨ ਦੇ ਉੱਪਰ ਖੜ ਕੇ, ਹਾਲਾਂਕਿ ਘੱਗਰ ਦਾ ਬੰਨ ਹਜੇ ਨਹੀਂ ਟੁੱਟਿਆ ਸੀ, ਪਰ ਸ਼ਾਇਦ ਪਤਾ ਨਹੀਂ ਕਿਹੜਾ ਸਬਰ ਦਾ ਬੰਨ ਸੀ ਜਿਹੜਾ ਅੰਦਰ ਪਠਾਣਮਾਜਰਾ ਤੇ ਚੱਲ ਰਿਹਾ ਸੀ, ਉਹ ਟੁੱਟ ਗਿਆ।
ਟੁੱਟ ਗਿਆ।
ਤੇ ਉਸ ਤੋਂ ਬਾਅਦ ਹੀ ਇਹ ਸਿਆਸੀ ਹੜ੍ਹ ਆਇਆ। ਇਹ ਸਿਆਸੀ ਦੇ ਹੜ੍ਹ ਦੇ ਵਿੱਚ ਹੀ ਪਟਿਆਲਾ ਜ਼ਿਲ੍ਹੇ ਦੇ ਹਲਕਾ ਸਨੌਰ ਦਾ ਵਿਧਾਇਕ ਹੈ ਜਿਹੜਾ ਉਹ ਪੰਜਾਬ ਤੋਂ ਬਾਹਰ ਵੱਲ ਲੰਘ ਚੁੱਕਿਆ।
ਕਹਿਣ ਦਾ ਭਾਵ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਹੜੀ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ ਮਾਨ, ਉਹ ਨੇੜਲੇ ਰਿਸ਼ਤੇਦਾਰ ਨੇ ਇਹਨਾਂ ਦੇ ਪਠਾਣਮਾਜਰਾ ਸਾਹਿਬ ਤੇ ਮੈਡਮ ਡਾਕਟਰ ਗੁਰਪ੍ਰੀਤ ਕੌਰ ਮਾਨ ਦਾ ਇਹਨਾਂ ਦੇ ਆਉਣਾ ਜਾਣਾ ਰਿਹਾ ਪਿਛਲੇ ਸਮੇਂ, ਅਧਿਕਾਰ ਤੌਰ ਤੇ ਵੀ ਗੈਰ ਅਧਿਕਾਰ ਤੌਰ ਤੇ।
ਜੀ ਜੀ।
ਇਹ ਪਰਿਵਾਰ ਵੀ ਉਹਨਾਂ ਕੋਲ ਅਕਸਰ ਹੀ ਜਾਂਦਾ ਸੀ ਕਈ ਮਾਮਲਿਆਂ ਦੇ ਵਿੱਚ, ਤੇ ਨੈਚੁਰਲੀ ਨੇੜਤਾ ਸੀ। ਤੇ ਹਾਲੇ ਮੇਰੇ ਖਿਆਲ ਚ 1.5-2 ਮਹੀਨੇ ਹੋਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਕਾਇਦਾ ਹਲਕਾ ਸਨੌਰ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਦੇ ਵੱਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੇ ਆ ਸ਼ਾਇਦ।
ਹਾਂ ਬਿਲਕੁਲ, ਤੁਸੀਂ ਬੜਾ ਵਧੀਆ ਪੁਆਇੰਟ ਚੱਕਿਆ। 1.5-2 ਮਹੀਨੇ ਪਹਿਲਾਂ ਦੀ ਗੱਲ ਹੈ, ਦੁੱਧਣ ਸਾਧਾਂ ਦੇ ਵਿੱਚ ਇੱਕ ਡਿਸਪੈਂਸਰੀ ਦਾ ਉਦਘਾਟਨ ਸੀਗਾ। ਇੱਕ ਉਦਘਾਟਨ ਸੀ, ਪਰ ਉਸ ਉਦਘਾਟਨ ਤੋਂ ਇਲਾਵਾ
ਤਹਿਸੀਲ ਦਾ ਸ਼ਾਇਦ, ਤਹਿਸੀਲ ਕੰਪਲੈਕਸ।
ਹਾਂ, ਉਸ ਤੋਂ ਇਲਾਵਾ ਇੱਕ ਇਹ ਦੇਖੋ ਵੀ ਇੱਕ ਪ੍ਰੋਗਰਾਮ ਵੱਡਾ ਉਲੀਕਿਆ ਗਿਆ ਸੀ ਜਿਹਦੇ ਵਿੱਚ ਵੱਡੀ ਰੈਲੀ ਸੀ, ਕਈ ਹਜ਼ਾਰ ਗਿਣਤੀ 'ਚ ਲੋਕ ਵੀ ਉੱਥੇ ਮੌਜੂਦ ਸੀ। ਸ਼ਾਇਦ ਉਸ ਨੂੰ ਇਹ ਦੇਖਿਆ ਜਾ ਰਿਹਾ ਕਿ ਉਹ ਇੱਕ ਵਿਧਾਇਕ ਦਾ ਸ਼ਕਤੀ ਪ੍ਰਦਰਸ਼ਨ ਵੀ ਹੋ ਸਕਦਾ ਹੈ,
ਸ਼ਕਤੀ ਪ੍ਰਦਰਸ਼ਨ ਮਤਲਬ ਕੋਈ ਇੰਟਰਨਲ ਵਾਰ ਪਹਿਲਾਂ ਚੱਲ ਰਹੀ ਸੀ ਅੰਦਰ ਸਰਕਾਰ ਦੇ ਵਿੱਚ, ਵਿਧਾਇਕ ਦੇ ਵਿੱਚ?
ਹੋ ਸਕਦਾ ਜੀ, ਅੰਦਰ ਤਾਂ ਬਹੁਤ ਕੁਝ ਹੁੰਦਾ ਹੈ। ਕਈ ਇੱਛਾਵਾਂ ਹੁੰਦੀਆਂ, ਕਈਆਂ ਨੇ ਮੰਤਰੀ ਬਣਨ ਦੀਆਂ ਇੱਛਾਵਾਂ ਹੁੰਦੀਆਂ, ਕਈਆਂ ਨੂੰ ਹੋਰ ਪਾਵਰ ਚ ਹੋਣ ਦੀ ਇੱਛਾ ਹੁੰਦੀ ਹੈ।
ਕਹਿੰਦਾ ਬਾਬੂ ਸ਼ਕਤੀ
ਕੋਲਡ ਵਾਰ ਕਿਤੇ ਨਾ ਕਿਤੇ ਤਾਂ ਚੱਲ ਹੀ ਰਹੀ ਸੀ, ਇਹਨਾਂ ਸੰਭਾਵਨਾਵਾਂ ਨੂੰ ਦੇਖਿਆ ਜਾ ਸਕਦਾ। ਤੇ ਉਹ ਸ਼ਕਤੀ ਪ੍ਰਦਰਸ਼ਨ ਸੀਗਾ ਜਿੱਥੇ ਕਈ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਸੀ। ਦੂਜੇ ਪਾਸਾ ਦਾ ਦੂਜਾ ਪਾਸਾ ਆਪਾਂ ਦੇਖੀਏ, ਕੱਲ ਜਦੋਂ ਪਰਚਾ ਦਰਜ ਹੋਇਆ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਪਰ, ਉਸ ਤੋਂ ਬਾਅਦ ਉਹੋ ਜਿਹੇ ਹੀ ਸਮਰਥਕਾਂ ਨੂੰ ਇਕੱਠਾ ਕਰਨ ਲਈ ਪਟਿਆਲੇ ਸੱਦਾ ਦਿੱਤਾ ਗਿਆ ਸੀ। ਇੱਕ ਰੈਲੀ ਦੇ ਵਿੱਚ ਉਸੇ ਐਮਐਲਏ ਦੇ ਸਮਰਥਕਾਂ ਦਾ ਸਵਾਗਤ ਕੀਤਾ ਜਾ ਰਿਹਾ ਸੀਗਾ ਪ੍ਰਸ਼ਾਸਨ ਵੱਲੋਂ ਲਾ ਲਓ ਜਾਂ ਹੋਰ ਤੰਤਰ
ਉਹ ਹਜ਼ਾਰਾਂ ਦੀ ਗਿਣਤੀ ਰੈਲੀ ਸੀਗਾ ਤੇ
ਪਰ ਦੂਜੇ ਪਾਸੇ ਜਦੋਂ ਪਰਚਾ ਹੋਇਆ ਤਾਂ ਸਾਰਾ ਪੁੱਠਾ ਹੋ ਗਿਆ, ਸਾਰਾ ਪੰਨਾ ਹੀ ਪਲਟ ਚੁੱਕਿਆ ਤੇ ਉਹਨਾਂ ਦੇ ਸਮਰਥਕਾਂ ਨੂੰ ਡਾਂਗਾਂ ਮਾਰ ਕੇ ਭਜਾਇਆ ਜਾਂ
ਖੜੇ ਵੀ ਘੱਟ ਹੈ, ਪੈਂਦੀਆਂ ਚ ਖੜਦੇ ਵੀ ਘੱਟ ਹੈ ਕੁਝ।
ਇਹ ਤਾਂ ਹੈ ਬਿਲਕੁਲ, ਜਦੋਂ ਤਕਦੀਰ ਪਲਟਦੀ ਹੈ ਤਾਂ।
ਕਿਉਂਕਿ 1.5-2 ਮਹੀਨੇ ਪਹਿਲਾਂ ਇੱਕ ਵੱਡਾ ਇਕੱਠ ਹੁੰਦਾ ਹੈ, ਹਰਮੀਤ ਸਿੰਘ ਪਠਾਣਮਾਜਰਾ ਦੀ ਅਗਵਾਈ ਹੇਠ ਮੁੱਖ ਮੰਤਰੀ ਸਾਹਿਬ ਆਉਂਦੇ ਆ, ਉਹ ਬਕਾਇਦਾ ਕਹਿੰਦੇ ਆ ਕਿ ਇਹ ਬਾਕੀ ਥਾਪੜਾ ਦੇ ਕੇ ਜਾਂਦੇ, ਰਿਕਾਰਡ ਤੋੜ ਹੁੰਦਾ ਇਕੱਠ।
ਥਾਪੜਾ ਦੇ ਕੇ।
ਖੈਰ ਤੁਸੀਂ ਕਵਰ ਕੀਤਾ ਸਾਰੇ ਮਾਹੌਲ ਨੂੰ, ਤੇ ਇਹ ਫਿਰ 1.5-2 ਮਹੀਨੇ ਚ ਕੀ ਇੰਨਾ ਕੁਝ ਹੋ ਗਿਆ ਕਿ ਹਰਮੀਤ ਸਿੰਘ ਪਠਾਣਮਾਜਰਾ ਸਰਕਾਰ ਦੇ ਖਿਲਾਫ ਬੋਲਦੇ ਆ, ਦਿੱਲੀ ਵਾਲਿਆਂ ਦੇ ਖਿਲਾਫ ਬੋਲਦੇ ਆ, ਨੀਲੀਆਂ ਫਿਲਮਾਂ ਦੀ ਗੱਲ ਕਰਦੇ ਆ, ਘੇਰਦੇ ਆ ਮੁੱਖ ਮੰਤਰੀ ਤੱਕ ਵੀ। ਸਰਕਾਰ ਦਾ ਤਾਂ ਪੂਰੀ ਤਰ੍ਹਾਂ ਭਾਂਡਾ ਮਾਂਜ ਕੇ ਰੱਖਤਾ ਨਾ, ਖਾਸ ਕਰਕੇ ਦਿੱਲੀ ਵਾਲਿਆਂ ਦਾ ਤਾਂ ਭਾਂਡਾ ਸਾਈਡ ਤੇ ਉਹਨਾਂ ਨੇ ਮਾਂਜ ਕੇ ਰੱਖਤਾ, ਕਲੀ ਕਰਕੇ ਵੀ ਆਹ ਹੈ ਇਹਨਾਂ ਦਾ।
ਦੇਖੋ, ਪੰਜਾਬ ਦੇ ਵਿੱਚ ਨਾ ਸ਼ੁਰੂ ਤੋਂ ਹੀ ਬਾਹਰਲਿਆਂ ਦਾ ਵਿਰੋਧ ਹੁੰਦਾ ਹੈ।
ਜੀ।
ਦਿੱਲੀ ਵਾਲਿਆਂ ਦਾ ਪਹਿਲਾਂ, ਚਾਹੇ ਕਾਂਗਰਸ ਲਾ ਲਓ ਜਾਂ ਬੀਜੇਪੀ ਵਾਲੇ ਜਿਹੜੇ, ਉਹ ਸਾਰੇ ਇਹੀ ਕਹਿੰਦੇ ਆ ਵੀ ਇਹ ਤਾਂ ਦਿੱਲੀ ਤੋਂ ਚੱਲ ਰਹੀਆਂ, ਬਾਹਰ ਤੋਂ ਚੱਲ ਰਹੀਆਂ ਸਰਕਾਰਾਂ, ਬਾਹਰ ਤੋਂ ਪਾਰਟੀਆਂ ਚੱਲ ਰਹੀਆਂ। ਉਹੀ ਮਾਹੌਲ ਹੁਣ ਪੰਜਾਬ ਦੇ ਵਿੱਚ ਵੀ ਇੱਕ ਨੈਰੇਟਿਵ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀਗਾ, ਤੁਸੀਂ ਸਾਰੇ ਦੇਖਿਆ ਹੀ ਹੈ, ਸੁਣਿਆ ਹੀ ਹੈ ਵੀ ਦਿੱਲੀ ਵਾਲੇ ਹਾਵੀ ਨੇ, ਦਿੱਲੀ ਕੌਣ ਆ ਦਿੱਲੀ ਵਾਲਾ ਇਹ ਪਤਾ ਹੀ ਹੈ ਸਾਰਿਆਂ ਨੂੰ ਪਤਾ ਹੋਣਾ। ਤੇ ਉਸੇ ਕਰਕੇ ਹੀ ਉਹਨਾਂ ਨੇ ਆਪਦਾ ਪੰਜਾਬ ਦਰਦੀ ਹੋਣ ਦਾ ਇੱਕ ਸਾਹਮਣੇ ਦਿਖਾਇਆ ਲੋਕਾਂ ਨੂੰ ਵੀ ਮੈਂ ਪੰਜਾਬ ਦਾ ਦਰਦੀ ਹਾਂ, ਵੀ ਹੋਰ ਕੋਈ ਬੋਲਦਾ ਨਹੀਂ।
ਉਹ ਹੜ੍ਹਾਂ ਦੀ ਗੱਲ ਕਰਦੇ ਆ, ਘੱਗਰ ਦੀ ਤਾਂ ਚਿੰਤਾ ਕਰਦੇ ਆ ਹਾਲੇ ਭਾਵੇਂ ਹਾਲੇ ਪਰ ਮਾਝੇ ਦੀ, ਦੁਆਬੇ ਦੀ ਜਿਹੜੀ ਹੜ੍ਹ ਨਾਲ ਡੁੱਬ ਗਿਆ ਪੰਜਾਬ, ਰੁੜ ਗਿਆ ਪੰਜਾਬ, ਟੁੱਟ ਗਿਆ ਪੰਜਾਬ, ਉਹਦੀ ਵੀ ਚਿੰਤਾ ਕਰ ਰਹੇ ਆ ਉਹ ਹਰਮੀਤ ਸਿੰਘ ਪਠਾਣਮਾਜਰਾ।
ਉਹ ਚਿੰਤਾ ਜਾਇਜ਼ ਹੈ, ਲੋਕ ਉਹੀ ਉਹ
ਤੇ ਘੇਰਦੇ ਵਧੇਰੇ ਕਰਕੇ ਉਹ ਦਿੱਲੀ ਨੂੰ, ਦਿੱਲੀ ਵਾਲਿਆਂ ਨੂੰ।
ਜੀ।
ਇਹ ਦਿੱਲੀ ਵਾਲਿਆਂ ਦੀ ਗੱਲ ਕਰਦੇ ਆ, ਨੀਲੀਆਂ ਫਿਲਮਾਂ ਦੀ।
ਬਿਲਕੁਲ।
ਦਿੱਲੀ ਵਾਲਿਆਂ ਨਾਲ ਕੀ ਅਜਿਹਾ ਗੇਰ ਫਸ ਗਿਆ ਸੀ ਪਠਾਣਮਾਜਰਾ ਦਾ ਕਿ ਕਹਾਣੀ ਨੇ ਇੱਕ ਮੋੜ ਹੀ ਵੱਖਰਾ ਲੈ ਲਿਆ?
ਦੇਖੋ, ਹਰਮੀਤ ਸਿੰਘ ਪਠਾਣਮਾਜਰਾ ਸ਼ੁਰੂ ਤੋਂ ਹੀ ਬੇਬਾਕ ਲਾ ਲਓ, ਬੋਲਣ ਵਾਲੇ, ਵੱਧ ਬੋਲਣ ਵਾਲੇ ਲਾ ਲਓ, ਖੁੱਲ੍ਹ ਕੇ ਬੋਲਣ ਵਾਲੇ ਲਾ ਲਓ, ਅਕਾਲੀ ਦਲ ਦੇ ਵਿੱਚ ਵੀ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਹੋਰਾਂ ਦੇ ਨਾਲ ਰਹੇ ਨੇ। ਉਦੋਂ ਤੋਂ ਹੀ ਇਹਨਾਂ ਦੇ ਸੁਭਾਅ ਬਾਰੇ ਸਾਰੇ ਜਾਣੂ ਨੇ।
ਕਿ ਇਹਨਾਂ ਦਾ ਸੁਭਾਅ ਥੋੜ੍ਹਾ ਜਿਹਾ ਤੱਤਾ ਹੈ, ਬੇਬਾਕ ਨੇ, ਬੋਲ ਦਿੰਦੇ ਨੇ। ਉਸੇ ਤਰ੍ਹਾਂ ਹੀ ਉਹ ਸੁਭਾਅ ਜਿਹੜਾ ਇਹ ਆਪਦਾ ਨਹੀਂ ਸ਼ਾਇਦ ਛੱਡ ਸਕੇ ਤੇ ਇਹ ਸਬਰ ਦਾ ਬੰਨ੍ਹ ਉਹਨਾਂ ਦਾ ਟੁੱਟਿਆ ਤੇ ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਆਪਣੇ ਅਫਸਰਾਂ ਦੇ, ਉੱਥੋਂ ਤੱਕ ਕਿ ਪਾਰਟੀ ਦੇ ਆਕਾਵਾਂ ਦੇ ਖਿਲਾਫ ਵੀ ਮੋਰਚਾ ਇੱਕਦਮ ਖੋਲ੍ਹ ਦਿੱਤਾ। ਇਹਦੇ ਨਾਲ ਪਿੱਛੇ ਇਸ ਚੀਜ਼ ਨੂੰ ਜਿਹੜੇ ਲੋਕਾਂ ਦੀਆਂ ਕਿਆਸ ਅਰਾਈਆਂ, ਸੰਭਾਵਨਾਵਾਂ ਲਾ ਲਓ ਜਾਂ ਚਰਚਾਵਾਂ ਲਾ ਲਓ, ਲੋਕਾਂ ਦਾ ਇਹ ਵੀ ਚਰਚਾ ਚੱਲ ਰਹੀ ਹੈ ਲੋਕਾਂ ਦੇ ਵਿੱਚ ਕਿ ਸ਼ਾਇਦ ਹਰਮੀਤ ਸਿੰਘ ਪਠਾਣਮਾਜਰਾ ਆਉਣ ਵਾਲੀਆਂ ਇਲੈਕਸ਼ਨਾਂ ਤੋਂ ਪਹਿਲਾਂ ਆਪਣਾ ਇੱਕ ਫੀਲਡ ਤਿਆਰ ਕਰ ਰਹੇ ਹੈ, ਆਪਣਾ ਇੱਕ ਮੈਦਾਨ ਬਣਾ ਰਹੇ ਹੈ, ਲੋਕਾਂ ਦੇ ਵਿੱਚ ਫਿਰ ਤੋਂ ਜਾਣਾ ਪੈਣਾ, ਪਿਛਲੇ ਦਿਨਾਂ 'ਚ ਜੋ ਹੋਇਆ ਨਹੀਂ ਹੋਇਆ ਲੋਕਾਂ ਨੂੰ ਹਿਸਾਬ ਦੇਣਾ ਪੈਣਾ, ਤੇ ਇਸ ਲਈ ਅਗਲਾ ਇੱਕ ਮੋਰਚਾ ਤਿਆਰ ਕਰਨ ਲਈ ਵੀ ਇਸ ਨੂੰ ਨਾਲ ਜੋੜ ਕੇ
ਕਹਿੰਦਾ ਭਾਵ ਕਿ ਸਿਆਸਤ ਦੀ ਲੰਮੀ ਪਾਰੀ ਖੇਡਣ ਦੀ ਹੋੜ ਦੇ ਵਿੱਚ ਨੇ ਹਰਮੀਤ ਸਿੰਘ ਪਠਾਣਮਾਜਰਾ।
ਬਿਲਕੁਲ ਹੋ ਸਕਦਾ ਚਰਚਾਵਾਂ।
ਤੇ ਦੂਜੇ ਬੰਨੇ ਤੁਸੀਂ ਕਹਿ ਰਹੇ ਕਿ ਸੁਭਾਅ ਉਹਨਾਂ ਦਾ ਤੱਤਾ, ਪੁਰਾਣਾ ਉਹਨਾਂ ਦਾ ਸਿਆਸੀ ਪਿਛੋਕੜ ਇੱਦਾਂ ਦੇ ਕੁਝ ਬੋਲਦਾ, ਤਾਂ ਕੀ ਇਹ ਫਿਰ ਤੱਤੇ ਸੁਭਾਅ ਦੇ ਵਿੱਚ ਸਾਰਾ ਕੁਝ ਹੋ ਗਿਆ ਹੈ ਅਚਨਚੇਤ ਜਾਂ ਪਲਾਂਟਡ ਸੀ? ਜਿੱਥੋਂ ਆਪਾਂ ਸ਼ੁਰੂਆਤ ਕੀਤੀ, ਸਵਾਲ ਉੱਥੇ ਆ ਗਿਆ।
ਬਿਲਕੁਲ।
ਕੀ ਆਪਾਂ ਤੱਤਾ ਸੁਭਾਅ ਦੇ ਵਜ੍ਹਾ ਸਾਰਾ ਕੁਝ ਹੋ ਗਿਆ ਅਚਨਚੇਤ ਹੀ ਜਾਂ ਕੋਈ ਪਲਾਂਟ ਹੋ ਰਿਹਾ ਸੀ, ਸਾਰਾ ਕੁਝ ਰਿੱਝ ਰਿਹਾ ਸੀ ਫਿਰ ਉਹ?
ਦੇਖੋ, ਰਿੱਝ ਰਿਹਾ, ਹੁਣ ਕੁੱਕਰ ਬੰਦ ਹੋਵੇ ਨਾ ਜੀ, ਸੀਟੀ ਵੱਜਦੀ ਹੈ, ਕਿਸੇ ਟਾਈਮ ਤੇ ਆ ਕੇ ਤਾਂ ਕੁੱਕਰ ਫਟਦਾ ਹੀ ਹੈ।
ਹੂੰ ਹੂੰ ਹੂੰ
ਅੰਦਰ ਹੀ ਅੰਦਰ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਸੀ ਵੀ ਕੁਛ ਸਰਕਾਰ ਦੇ ਨੂੰ ਲੈ ਕੇ ਜਾਂ ਵਿਧਾਇਕ ਨੂੰ ਲੈ ਕੇ ਅੰਦਰ ਹੀ ਅੰਦਰ ਕੁਛ ਨਾ ਕੁਛ ਡਿਫਰੈਂਸਸ ਲਾ ਲਓ, ਮਤਭੇਦ ਲਾ ਲਓ, ਕੋਈ ਗੈਪ ਸੀਗਾ, ਕੋਈ ਨਾ ਕੋਈ ਗੈਪ ਤਾਂ ਰਿਹਾ ਸਰਕਾਰ ਤੇ ਇਸ ਵਿਧਾਇਕ ਦੇ ਅੰਦਰ, ਜਿਸ ਕਰਕੇ ਇਹ ਨੌਬਤ ਆਈ।
ਪਰ ਇਹ 1.5-2 ਮਹੀਨਿਆਂ 'ਚ ਹੀ ਕਿਉਂ? ਇਹ ਬੜੀ ਅਹਿਮ ਹੈ।
ਇਹ ਵੱਡਾ ਸਵਾਲ ਹੈ ਕਿਉਂਕਿ
ਹਾਂ, ਮੁੱਖ ਮੰਤਰੀ ਸਾਹਿਬ ਥਾਪੜਾ ਦੇ ਰਹੇ ਆ 1.5-2 ਮਹੀਨੇ ਪਹਿਲਾਂ ਹੀ।
ਬਿਲਕੁਲ।
ਤੇ ਵੱਡੀ ਸਾਰੀ ਇਕੱਤਰਤਾ।
ਇਹਨੂੰ ਆਪਾਂ ਸਿਆਸੀ ਬਦਲਾਅ ਵੀ ਗਿਣ ਸਕਦੇ ਹਾਂ।
ਹਾਂ, ਓਕੇ।
ਮਨ ਬਦਲਾਅ, ਸਿਆਸੀ ਬਦਲਾਅ, ਹਨਾ, ਇੱਕ ਸਮਾਂ ਹੁੰਦਾ ਆ ਕੇ ਬੰਦੇ ਦਾ ਮਨ ਬਦਲ ਜਾਂਦਾ, ਦਿਲ ਅੱਕ ਜਾਂਦਾ, ਹਨਾ, ਬਦਲਾਅ ਆ ਜਾਂਦਾ।
ਹੂੰ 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 ਹੂੰ
ਇਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਇੱਕ ਬਦਲਾਅ ਸਾਹਮਣੇ ਆ ਗਿਆ, ਜਿਹੜਾ ਕਿ ਦਿੱਲੀ ਵਾਲਿਆਂ ਨੂੰ ਚੰਗੀ ਤਰ੍ਹਾਂ ਮਾਂਜ ਕੇ ਰੱਖ ਗਿਆ।
ਹੂੰ ਹੂੰ ਤੇ ਉਹਨਾਂ ਨੂੰ ਭਾਇਆ ਵੀ ਨਹੀਂ,
ਤੇ ਉਹਨਾਂ ਨੂੰ ਪਾਇਆ ਵੀ ਨਹੀਂ ਤੇ ਰਿਜ਼ਲਟ ਸਾਰਿਆਂ ਸਾਹਮਣੇ ਹੈ।
ਇਹ।
ਇੱਕ MLA ਨੂੰ ਫੜਨ ਲਈ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਲਗਾਇਆ ਗਿਆ। ਐਂਟੀ ਗੈਂਗਸਟਰ ਟਾਸਕ ਫੋਰਸ ਉਹ ਹੁੰਦੀ ਹੈ ਜਿਹੜੀ ਕਿ ਬਦਨਾਮ ਗੈਂਗਸਟਰਾਂ ਨੂੰ, ਗੈਂਗਸਟਰ ਤਾਂ ਬਦਨਾਮ ਹੀ ਹੁੰਦੇ ਨੇ, ਸ਼ਾਤਰ ਦਿਮਾਗ ਅਪਰਾਧੀ, ਉਹਨਾਂ ਨੂੰ ਫੜਦੀ ਹੈ ਜਾਂ ਉਹਨਾਂ ਦਾ ਐਨਕਾਊਂਟਰ ਕਰਦੀ ਹੈ, ਕਿਵੇਂ ਨਾ ਕਿਵੇਂ ਉਹਨਾਂ ਤੇ ਨੱਥ ਪਾਉਂਦੀ ਹੈ।
ਜੀ। ਹੂੰ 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 ਹੂੰ
ਇਸ ਪੱਧਰ ਦੀ ਟੀਮ ਨੂੰ ਇੱਕ ਵਿਧਾਇਕ ਦੇ ਪਿੱਛੇ ਲਾਉਣਾ ਫੜਨ ਦੇ ਲਈ ਸਰਕਾਰ ਲਈ ਇਹ ਵੱਡਾ ਇੱਕ ਚੁਣੌਤੀ ਬਣ ਚੁੱਕੀ ਹੈ ਇਸ ਵਿਧਾਇਕ ਨੂੰ ਫੜ ਕੇ ਜੇਲ੍ਹ 'ਚ ਪਾਉਣਾ।
ਉਹ ਲਗਾ ਦਿੱਤੀ ਗਈ। ਮਤਲਬ ਵਿਧਾਇਕ ਕਿਤੇ ਲੰਮੀ ਉਡਾਰੀ ਨਾ ਭਰ ਜਾਏ, ਇਹ ਵੀ ਹੈ, ਸਮੁੰਦਰੋਂ ਪਾਰ ਨਾ ਕੋਈ ਟਿਕਾਣਾ ਪਾਰ।
ਦੇਖੋ, ਪੰਜਾਬ ਤੋਂ ਹਰਿਆਣਾ, ਹਰਿਆਣਾ ਤੋਂ ਅੱਗੇ ਬਹੁਤ ਰਾਹ ਨੇ।
ਜੀ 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 ਓਕੇ।
ਕਈ ਗੱਡੀਆਂ ਜਾਂਦੀਆਂ ਨੇ, ਕਈ ਜਹਾਜ਼ ਜਾਂਦੇ ਨੇ, ਕੋਈ ਪਤਾ ਨਹੀਂ ਕਦੋਂ ਕੋਈ ਕਿੱਧਰ ਨੂੰ ਲੰਘ ਜੇ।
ਹਾਂ। ਜੀ ਜੀ ਜੀ।
ਸੋ ਉਮੀਦ ਹੈ ਕਿ ਜਲਦੀ ਪੰਜਾਬ ਪੁਲਿਸ ਆ ਕੁਛ ਨਾ ਕੋਈ ਕਾਰਵਾਈ ਕਰੇਗੀ।
ਖੈਰ, ਕਹਾਣੀ ਕਈ ਮੋੜ ਕੱਟ ਕੱਟ ਰਹੀ ਹੈ ਤੇ ਕਈ ਪਹਿਲੂ ਵੀ ਨੇ ਜਿਵੇਂ ਆਪਾਂ ਜ਼ਿਕਰ ਕਰ ਰਹੇ।
ਹਾਂ, ਇਹ 'ਚ ਕਈ ਟਵਿਸਟ ਆਏ ਨੇ, ਜਿਵੇਂ ਆਪਾਂ ਅੱਜ ਕੱਲ੍ਹ OTT ਤੇ ਦੇਖਦੇ ਹਾਂ ਵੈਬ ਸੀਰੀਜ਼, ਇਹ ਸਾਰਾ ਐਪੀਸੋਡ ਉਸੇ ਤਰ੍ਹਾਂ ਹੀ ਵਾਪਰਿਆ।
ਹੂੰ ਹੂੰ
ਇੱਕ ਐਪੀਸੋਡ, ਦੋ ਐਪੀਸੋਡ, ਤਿੰਨ ਐਪੀਸੋਡ, 2 ਦਿਨਾਂ ਦੇ ਅੰਦਰ ਅੰਦਰ ਇੰਨੀਆਂ ਘਟਨਾਵਾਂ ਹੋਈਆਂ, ਇੰਨੀਆਂ ਅਪਡੇਟਸ ਹੋਈਆਂ ਨੇ।
ਹੂੰ
ਇਸ ਦੇ ਵਿੱਚ ਇੱਕ ਵੱਡਾ ਜਿਹੜਾ ਕੁਐਸਚਨ ਮਾਰਕ ਲੱਗਿਆ, ਉਹ ਇਹ ਸੀ ਕਿ ਪਟਿਆਲੇ ਦਾ CIA staff ਦਾ ਕਹਿਣਾ ਹੈ ਕਿ ਪੱਥਰਬਾਜ਼ੀ ਹੋਈ, ਗੋਲੀਆਂ ਚੱਲੀਆਂ, ਇਹਨਾਂ ਦੀ ਆੜ ਦੇ ਵਿੱਚ MLA Harmeet Singh Pathanmajra ਨੇ ਉਹ ਇੱਕ ਗੱਡੀ ਦੇ ਵਿੱਚ ਫਰਾਰ ਹੋ ਗਏ, ਜਦੋਂ ਕਿ ਉਹਨਾਂ ਦਾ ਇੱਕ ਬੰਦਾ ਇਹਨਾਂ ਨੇ ਗੱਡੀ ਤੇ ਅਸਲੇ ਸਮੇਤ ਫੜ ਲਿਆ।
ਹੂੰ ਹੂੰ ਹਾਂ ਹਾਂ ਜੀ। ਹਾਂ, ਤਿੰਨਾਂ ਸੀ।
ਪਰ ਦੂਸਰੀ ਪਾਸੇ ਦੇਖਿਆ ਜਾਵੇ ਤਾਂ ਹਰਿਆਣਾ ਦੀ ਪੁਲਿਸ ਦਾ ਇਹ ਬਿਆਨ ਹੈ ਕਿ ਇੱਥੇ ਗੋਲੀਆਂ ਹੀ ਨਹੀਂ ਚੱਲੀਆਂ।
ਓਕੇ, ਕਾਊਂਟਰ ਬਿਆਨ।
ਇਸ ਤੋਂ ਹੁਣ ਤੁਸੀਂ ਸੋਚ ਸਕਦੇ ਹੋ ਵੀ ਇਹਨੂੰ ਪੰਜਾਬ ਪੁਲਿਸ ਸੱਚੀ ਹੈ ਜਾਂ ਹਰਿਆਣਾ ਪੁਲਿਸ ਸੱਚੀ ਹੈ, ਪਠਾਨ ਮਾਜਰੇ ਦਾ ਭੱਜਣਾ ਸੱਚੀ ਹੈ। ਜੋ ਵਾਕਾ ਹੋਇਆ, ਇਹ ਵਾਕਾ ਇਸ ਘੁੰਮਣ ਘੇਰੀ ਦੇ ਵਿੱਚ ਸਵਾਲ ਖੜੇ ਕਰ ਗਿਆ, ਇੱਕ ਘੁੰਮਣ ਘੇਰੀ ਵਿੱਚ ਸੁੱਟ ਗਿਆ ਵੀ ਇਹ
ਹੂੰ। ਉਹੀ ਗੱਲ ਕਿ ਕੋਈ ਇਕਾਂਗੀ ਤਾਂ ਨਹੀਂ।
ਵੀ ਕਬੂਤਰ ਉੱਡਿਆ ਜਾਂ ਉੱਡ ਜਾ ਉੱਡ ਜਾ ਹੋਇਆ, ਇਹ ਸਵਾਲ।
ਹਾਂ ਜੀ। ਖੈਰ, ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਆਮ ਹੁਣ ਹੜ੍ਹ ਦੇ ਵਿੱਚ ਲੋਕ ਪੂਰੀ ਤਰ੍ਹਾਂ ਪ੍ਰਭਾਵਿਤ ਨੇ ਤੇ ਸਿਆਸੀ ਧਿਰਾਂ ਦੇ ਆਗੂ ਵੀ ਲੱਗੇ ਹੋਏ ਨੇ ਇਹਦੇ ਵਿੱਚ ਲੋਕਾਂ ਦੇ ਨਾਲ ਮਤਲਬ ਮਦਦ ਲਈ।
ਜੀ ਜੀ, ਬਹੁਤ ਮੰਦੇ ਹਾਲ। ਮਦਦ ਲਈ।
ਇੱਕ ਬਿਆਨ ਵੀ ਉਹਨਾਂ ਵੱਲੋਂ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਨਹੀਂ, ਇਹ ਸਰਕਾਰ ਇਹ ਹੜ੍ਹਾਂ ਤੋਂ ਧਿਆਨ ਖਿੱਚਣ ਲਈ, ਪਾਸੇ ਕਰਨ ਲਈ ਅਜਿਹਾ ਮਾਹੌਲ ਇੱਕ ਸਿਰਜਿਆ ਜਾ ਰਿਹਾ।
ਹਾਂ, ਇਸੇ ਦੌਰਾਨ ਪਟਿਆਲੇ ਦੇ MP doctor Dharamvir Singh Gandhi ਜਿਹੜੇ, ਉਹਨਾਂ ਦਾ ਬਿਆਨ ਆਇਆ।
ਹਾਂ, ਉਹ ਸਪਸ਼ਟ ਹੀ ਕਹਿ ਰਹੇ ਆ। ਹੂੰ
ਅਕਾਲੀ ਦਲ ਦੇ ਜਿਹੜੇ ਬਿਕਰਮ ਮਜੀਠੀਆ ਦੇ ਵਕੀਲ ਨੇ ਕਲੇਰ, ਉਹਨਾਂ ਦਾ ਵੀ ਬਿਆਨ ਆਇਆ ਕੱਲ੍ਹ ਨੂੰ ਕਿ ਇਹ ਸਰਕਾਰ ਦਾ ਬਦਲਾਖੋਰੀ ਵਾਲਾ ਸਾਰਾ ਚੱਲ ਰਿਹਾ, ਸਰਕਾਰ ਦੀ ਜਿਹੜੀ ਇਹ ਕਾਰਵਾਈ ਆ, ਉਹਨਾਂ ਨੇ ਸਵਾਲ ਖੜੇ ਕੀਤੇ ਆ, ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਖੜੇ ਕੀਤੇ।
ਹੂੰ ਹੂੰ
ਸੋ ਵਿਰੋਧੀ ਧਿਰਾਂ ਨੂੰ ਤਾਂ ਇੱਕ ਮੌਕਾ ਮਿਲ ਹੀ ਜਾਂਦਾ ਹੈ ਜਦੋਂ ਅਜਿਹੀ ਕਾਰਵਾਈ।
ਹੂੰ। ਖੈਰ, ਮੌਕਾ ਵੀ ਵੱਡਾ ਹੈ, ਮੋਟਾ ਵੱਡਾ।
ਹਾਂ ਬਿਲਕੁਲ, ਮੌਜੂਦਾ ਸਰਕਾਰ ਦਾ ਮੌਜੂਦਾ ਵਿਧਾਇਕ ਇਸ ਤਰ੍ਹਾਂ ਦਾ ਪਰਚਾ ਹੋਣਾ ਔਰ
ਹਾਂ, ਉਹ ਸਰਕਾਰ ਦੀ ਹਰ ਪੋਜ ਬਾਹਰ ਰੱਖ ਰਿਹਾ। ਬਿਲਕੁਲ।
ਬਿਲਕੁਲ।
ਖੈਰ, ਇੱਕ ਅੱਜ ਮੀਡੀਆ ਰਿਪੋਰਟ ਨੇ, ਜੇਕਰ ਆਪਾਂ ਉਹਦੇ ਝਾਤ ਮਾਰੀਏ ਕਿ 10 ਵਿਧਾਇਕ ਹੋਰ ਵੀ ਨੇ ਉਡਾਰੀ ਭਰਨ ਨੂੰ ਜਾਂ ਇੱਦਾਂ ਦਾ, ਇਹਦੇ ਉੱਤੇ ਥੋੜਾ ਜਿਹਾ ਖੋਲਿਓ।
ਜੀ ਜੀ। ਦੇਖੋ, ਜਦੋਂ ਸਰਕਾਰ ਦੇ ਵਿੱਚ ਕੋਈ ਬਾਗੀ ਹੁੰਦਾ ਨਾ ਸਰ,
ਹੂੰ
ਤਾਂ ਉੱਪਰਲੀ ਜਿਹੜੇ ਬੈਠੇ ਆਕਾ ਹੁੰਦੇ ਨੇ ਜਾਂ ਸਰਕਾਰ ਹੁੰਦੀ ਆ, ਉਹਨੂੰ ਥੋੜ੍ਹਾ ਜਿਹਾ ਇਹ ਵੀ ਡਰ ਹੁੰਦਾ ਵੀ ਜੇ ਇੱਕ ਬਾਗੀ ਸੁਰ ਉੱਠਿਆ ਤਾਂ ਸ਼ਾਇਦ ਕਿਤੇ ਹੋਰ ਸਿਰ ਨਾ ਉੱਠ ਜਾਵੇ।
ਹੂੰ ਹੂੰ ਹੂੰ
ਇਸ ਲਈ ਹੋਰਾਂ ਨੂੰ ਦੇ ਮਨਾਂ ਦੇ ਵਿੱਚ ਥੋੜ੍ਹਾ ਜਿਹਾ ਖਿਆਲ ਪਾਉਣ ਲਈ ਵੀ ਸਰਕਾਰ ਹੈਗੀ ਆ, ਡਰ ਪਾਉਣ ਲਈ ਸਰਕਾਰ ਹੈਗੀ ਹੈ।
ਡਰ ਪਾਉਣ ਲਈ।
ਤਾਂ ਇੱਕ ਲਾ ਲਓ ਵਾਰਨਿੰਗ ਟਾਈਪ ਜਿਹੜੀ ਹੈਗੀ ਹੈ, ਉਹ ਚੇਤਾਵਨੀ ਕਿਸਮ ਦੀ ਇਹ ਇੱਕ ਤਰ੍ਹਾਂ ਦੀ ਸੂਚਨਾ ਹੁੰਦੀ ਹੈ, ਤਾਂ ਕਿ ਕੋਈ ਹੋਰ ਬੰਦਾ ਪਾਰਟੀ ਚੋਂ, ਸਰਕਾਰ ਚੋਂ ਕੋਈ MLA ਜਾਂ ਕੋਈ ਮੰਤਰੀ ਬਗਾਵਤ ਨਾ ਕਰ ਸਕੇ, ਕਿਤੇ ਭੱਜ ਨਾ ਜਾ ਸਕੇ। ਸਰਕਾਰ ਨੂੰ ਬਾਕੀਆਂ ਨੂੰ ਜੋੜ ਕੇ ਰੱਖਣਾ ਵੀ ਸਰਕਾਰ ਦਾ ਬਹੁਤ ਵੱਡਾ ਮੰਤਵ ਹੁੰਦਾ।
ਖੈਰ, Pathanmajra ਪਤਾ ਨਹੀਂ ਕਿੱਥੇ ਹੈ, ਜਾਂਦੇ ਜਾਂਦੇ ਇਹ ਜ਼ਰੂਰ ਕਹਿ ਗਏ ਕਿ 5 ਵਿਧਾਇਕਾਂ ਦੇ ਸਰਕਾਰ ਨੇ ਅਸਤੀਫੇ ਆਪਣੀ ਜੇਬ 'ਚ ਪਾ ਲਏ ਨੇ।
ਜੀ ਮੰਤਰੀਆਂ ਦੀ ਗੱਲ ਕੀਤੀ ਜੀ।
ਫਿਰ ਇਹ ਵਾਕਈ ਇਹ ਕਹਾਣੀ ਤਾਂ ਕੁਝ ਅੱਗੇ।
ਦੇਖੋ, MLA Harmeet Singh Pathanmajra ਸਰਕਾਰ 'ਚ ਚੰਗੀ ਪਹੁੰਚ ਰੱਖਦਾ ਸੀਗਾ, ਚੰਗੀਆਂ ਉਹਦੇ ਕੋਲੇ ਸੂਚਨਾਵਾਂ ਸੀ, ਸਭ ਕੁਝ ਸੀਗਾ, ਤੇ ਹੋ ਸਕਦਾ ਇਹ ਗੱਲ ਵੀ ਉਹਨਾਂ ਦੀ ਸੱਚੀ ਹੋਵੇ, ਇਸ 'ਚ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ। ਜਿਹਦੇ ਕੋਲੇ ਜਿਹੜਾ ਨੀਲੀਆਂ ਫਿਲਮਾਂ ਦੀਆਂ ਗੱਲਾਂ ਕਰ ਸਕਦਾ ਤਾਂ ਉਹਦੇ ਕੋਲੇ ਕਾਗਜ਼ੀ ਕਾਰਵਾਈ ਜਿਹੜੀ ਹੋਈ ਹੈ ਉਹਨਾਂ ਦੀ ਜਾਣਕਾਰੀ ਵੀ ਹੋ ਸਕਦੀ ਹੈ ਹੋਵੇ।
ਖੈਰ, ਨੀਲੀਆਂ ਫਿਲਮਾਂ ਦੀ Pathanmajra ਸਾਹਿਬ ਨੇ ਵੱਡਾ ਜ਼ਿਕਰ ਕੀਤਾ ਜਦੋਂ ਲਾਈਵ ਹੋਏ ਮੀਡੀਆ ਅੱਗੇ, ਤਾਂ ਜੇਕਰ ਅਜਿਹਾ ਮਾਹੌਲ ਹੁੰਦਾ ਸ਼ਾਇਦ ਹੁਣ ਤੱਕ ਤਾਂ ਉਹ ਭੱਥੇ 'ਚੋਂ ਤੀਰ ਕੱਢ ਦਿੰਦੇ।
ਜੀ ਜੀ ਬਿਲਕੁਲ।
ਪਰ
ਇਸ ਸ਼ਾਇਦ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਲਾ ਲਓ, ਜਾਂ ਮੌਕਾ ਦੇਣ ਨਹੀਂ ਦਿੱਤਾ, ਭੱਜਣ ਭਜਾਉਣ ਦੇ ਵਿੱਚ ਹੀ ਉਹਨਾਂ ਦਾ ਇਹ ਸਮਾਂ ਜਿਹੜਾ ਸ਼ਾਇਦ ਬੀਤ ਗਿਆ, ਕਿਉਂਕਿ ਤੁਰੰਤ ਪਰਚਾ ਹੋਣਾ, ਤੁਰੰਤ ਗ੍ਰਿਫਤਾਰੀ ਲਈ ਪੁਲਿਸ ਦਾ ਰਵਾਨਾ ਹੋਣਾ।
ਖੈਰ, ਉਹਨਾਂ ਦਾ ਫੇਸਬੁੱਕ ਪੇਜ ਜਿਹੜਾ ਹੈ ਆਪਰੇਟ ਹੋ ਰਿਹਾ।
ਆਪਰੇਟ ਹੋ ਰਿਹਾ। ਫਿਰ ਦੇਖੋ, ਸੋਸ਼ਲ ਮੀਡੀਆ ਤਾਂ ਕੋਈ ਵੀ ਕਿਤੇ ਬੈਠ ਕੇ ਆਪਰੇਟ ਕਰਦਾ, ਜ਼ਰੂਰੀ ਨਹੀਂ ਮੇਰਾ ਫੇਸਬੁੱਕ ਅਕਾਊਂਟ ਹੈ ਮੈਂ ਹੀ ਆਪਰੇਟ ਕਰਾਂ।
ਹਾਂ ਹਾਂ ਜੀ ਜੀ
ਉਹ ਕਿਤੇ ਰਵੇਲ ਸਿੰਘ ਭਿੰਡਰ ਸਾਹਿਬ ਕੋਲੇ ਮੇਰਾ ਪਾਸਵਰਡ ਹੋਊਗਾ ਤਾਂ ਉਹ ਵੀ ਕਿਤੇ ਬਹਿ ਕੇ ਉਹਨੂੰ ਅਪਡੇਟਸ ਕਰ ਸਕਦੇ ਨੇ।
ਹਾਂ ਹਾਂ ਜੀ ਜੀ
ਉਹ ਲਗਾਤਾਰ ਆਪਣੀਆਂ ਪੋਸਟ ਜਾਂ ਹੋਰਾਂ ਦੀਆਂ ਪੋਸਟ ਜਿਹੜੀਆਂ ਸ਼ੇਅਰ ਕਰ ਰਹੇ ਨੇ, ਜਿਵੇਂ ਦਲਵੀਰ ਸਿੰਘ UK Aam Aadmi party ਦਾ ਆਗੂ ਆ, ਉਹ ਵੀ ਵਿਧਾਨ ਸਭਾ ਚੋਣਾਂ ਲੜਨ ਦੇ ਚਾਹਵਾਨ ਵੀ ਰਹੇ ਨੇ, ਉਹਨਾਂ ਨੇ ਵੀ ਇੱਕ ਪੋਸਟ ਪਾਈ ਹੈ ਇਹਨਾਂ ਦੇ ਹੱਕ 'ਚ, ਹਰਮੀਤ ਸਿੰਘ Pathanmajra ਦੇ।
ਹੂੰ ਹੂੰ ਉਹ ਇਹਦੇ ਹੱਕ 'ਚ ਆਏ ਆ ਸ਼ਾਇਦ। ਹੂੰ ਜੀ ਜੀ ਜੀ।
ਸੋ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੁਝ ਇਸ ਮਾਮਲੇ 'ਚ ਬਹੁਤ ਕੁਝ ਸਾਹਮਣੇ ਆਉਣ ਵਾਲਾ ਹੈ।
ਪਰ ਇੱਕ ਪਹਿਲੂ ਇਹ ਵੀ ਕਿ ਸ਼ਾਇਦ ਹਰਮੀਤ ਸਿੰਘ Pathanmajra ਇਕੱਲੇ ਪੈ ਗਿਆ।
ਦੇਖੋ, ਜੋ ਸਰਕਾਰ ਦੀ ਕਾਰਵਾਈ ਹੋਈ ਹੈ, ਜੋ ਪਰਚਾ ਹੋਇਆ ਜਾਂ ਜੋ ਵੀ ਅੱਗੇ ਵਾਕਾ ਬਣਿਆ ਭੱਜਣ ਦਾ ਤੇ ਫਾਇਰਿੰਗ ਹੋਣ ਦਾ, ਉਸ ਤੋਂ ਬਾਅਦ ਹੋ ਸਕਦਾ ਜਿਹੜੇ ਅੰਦਰ ਖਾਤੇ ਜਾਂ ਅੱਖੀਂ ਕੰਨੀ ਗੱਲਾਂ ਕਰਦੇ ਸੀਗੇ Pathanmajra ਸਾਹਿਬ ਨਾਲ, ਹੋ ਸਕਦਾ ਵੀ ਉਹ ਵੀ ਹੁਣ ਅੱਖਾਂ ਤੇ ਹੱਥ ਧਰ ਕੇ ਬੈਠ ਗਏ ਹੋਣ।
ਹੂੰ ਹੂੰ ਉਹਨਾਂ ਦੇ ਪਤਨੀ ਹਾਊਸ ਅਰੈਸਟ ਨੇ ਸ਼ਾਇਦ, ਸਰਕਾਰੀ ਜਿਹੜਾ ਘਰ ਮਿਲਿਆ ਸੀ ਉਹਨਾਂ ਨੂੰ, ਇਹਦੇ ਉੱਤੇ ਥੋੜ੍ਹਾ ਜਿਹਾ ਪ੍ਰਤੀਕਰਮ।
ਬਿਲਕੁਲ। ਦੇਖੋ, ਕਹਿੰਦੇ ਨੇ ਟੁੱਟੀ ਤੋਂ ਚੰਗਾੜ ਪੱਟ ਲਈ, ਉਹੀ ਹਾਲਾਤ ਇੱਥੇ ਬਣੇ ਹੋਏ ਨੇ।
ਹਾਂ
ਪਟਿਆਲਾ ਵਿੱਚ ਉਹਨਾਂ ਦੀ ਸਰਕਾਰੀ ਰਿਹਾਇਸ਼ ਹੈ, ਉਹਨਾਂ ਨੂੰ ਅਲਾਟ ਹੋਈ ਵੀ ਹੈ। ਕੱਲ੍ਹ ਤੋਂ ਪੁਲਿਸ ਦਾ ਉਹਨਾਂ ਦੇ ਘਰ ਦੇ ਦਰਵਾਜ਼ੇ ਦੇ ਉੱਪਰ ਸਖਤ ਪਹਿਰਾ ਲੱਗਿਆ ਹੋਇਆ।
ਹੂੰ
ਇੱਥੋਂ ਤੱਕ ਕਿ ਘਰ ਦੇ ਬਾਹਰ ਲੱਗੇ ਹੋਏ ਵਿਧਾਇਕ ਦੇ, ਮੁੱਖ ਮੰਤਰੀ ਦੀਆਂ ਫੋਟੋਆਂ ਵਾਲੇ ਪੋਸਟਰ, ਉਹ ਵੀ ਲੀਰੋ ਲੀਰ ਕਰਕੇ ਸੁੱਟ ਦਿੱਤੇ ਗਏ।
ਮੁੱਖ ਮੰਤਰੀ ਸਾਹਿਬ ਦੀਆਂ ਪਿਕਚਰਾਈਜ਼ ਫੋਟੋਆਂ ਜਿਹੜੀਆਂ ਸੀ?
ਹਾਂ, ਬਿਲਕੁਲ, ਉਹ ਫਲੈਕਸ ਬੋਰਡ ਲੱਗਦੇ, ਇਸ਼ਤਿਹਾਰੀ ਫਲੈਕਸ ਬੋਰਡ ਲੱਗੇ ਹੁੰਦੇ ਨੇ ਬਾਹਰ ਕੰਧਾਂ ਤੇ ਲੱਗੇ ਸਰਕਾਰੀ ਕੋਠੀ ਤੇ, ਉਹਨਾਂ ਨੂੰ ਵੀ ਫਾੜ ਕੇ ਕੱਲ੍ਹ ਸੁੱਟ ਦਿੱਤਾ ਗਿਆ ਤੇ ਪੁਲਿਸ ਦਾ ਪਹਿਰਾ ਅੱਜ ਵੀ ਉੱਥੇ ਕਾਇਮ ਹੈ।
ਜਿਹੜੀਆਂ ਵਿੱਚ ਨੈਚੁਰਲ ਸਾਰਿਆਂ 'ਚ, ਓਕੇ। ਇਹਦਾ ਮਤਲਬ ਕੀ ਆਪਾਂ, ਮਾਇਨੇ ਕੀ ਆਪਾਂ ਦੇਖਦੇ ਲਵਾਂਗੇ?
ਸ਼ਿਕੰਜਾ ਕੱਸਿਆ ਜਾ ਰਿਹਾ ਹੈ।
ਮਤਲਬ ਹਰ
ਪੁਲਿਸ ਦੇ ਅਨੁਸਾਰ ਉਹ ਇੱਕ ਮੁਲਜ਼ਮ ਨੂੰ ਲੱਭ ਰਹੀ ਹੈ। ਸਰਕਾਰ ਵੱਲੋਂ ਹਜੇ ਫਿਲਹਾਲ ਸਰਕਾਰ ਚੁੱਪ ਹੈ ਇਸ ਮਾਮਲੇ ਤੇ।
ਖੈਰ, ਅੱਜ ਦੀ ਤਰੀਕ ਤੱਕ ਤਾਂ ਹਰਮੀਤ ਸਿੰਘ Pathanmajra ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਬਿਲਕੁਲ ਜੀ, ਹੈਗੇ ਨੇ।
ਕੋਈ ਪਾਰਟੀ ਪੱਧਰ ਦੀ ਤਾਂ ਕਾਰਵਾਈ ਨਹੀਂ ਹੋਈ ਅਜੇ ਹਾਲੇ ਤੱਕ?
ਨਹੀਂ, ਬਿਲਕੁਲ, ਪਾਰਟੀ ਪੱਧਰ ਤੇ ਉਹੀ ਮੈਂ ਕਿਹਾ ਸਰਕਾਰ ਹਜੇ ਚੁੱਪ ਹੈ, ਪਾਰਟੀ ਪੱਧਰ ਤੇ ਕੋਈ ਕਾਰਵਾਈ ਨਹੀਂ ਹੈਗੀ। ਤੇ ਪਠਾਣਮਾਜਰਾ ਇੱਕ ਤਾਕਤਵਰ MLA ਅੱਜ ਇੱਕ ਭਗੌੜਾ ਮੁਲਜ਼ਮ ਬਣ ਚੁੱਕਿਆ। ਇਹ ਬਹੁਤ ਵੱਡਾ ਵਾਕਾ ਹੋਇਆ ਪੰਜਾਬ ਦੇ ਵਿੱਚ, ਜਿਹੜਾ ਸ਼ਾਇਦ ਮੈਨੂੰ ਲੱਗਦਾ ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ।
ਖੈਰ, ਸਿਆਸਤ ਖੱਬੇ ਸੱਜੇ ਨੂੰ ਨਹੀਂ ਪਤਾ ਹੁੰਦਾ ਹੱਥ ਨੂੰ ਕਿ ਕੀ ਹੋ ਰਿਹਾ ਕੀ ਨਹੀਂ। ਹਾਲਾਤ ਜਿਹੜੇ ਇਰਦ ਗਿਰਦ ਘੁੰਮ ਰਹੇ ਨੇ ਉਹ ਹਰਮੀਤ ਸਿੰਘ Pathanmajra ਦੇ, ਉਹ ਕਈ ਸਵਾਲ ਛੱਡ ਗਏ ਹੈ। ਹਾਲੇ ਸਾਰਾ ਕੁਝ ਜਿਹੜਾ ਰਾਜ਼ ਉਹ ਵਿਚਾਰਾਂ ਦੇ ਵਿੱਚ, ਕਿਆਸਰਾਈਆਂ ਦੇ ਵਿੱਚ ਦਫਨ ਹੈ। ਤੇ ਇਹਦੇ ਇਰਦ ਗਿਰਦ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਜੁੜੇ ਸਨ, ਦਰਸ਼ਕਾਂ ਸਨੇਹੀ ਨੂੰ ਇੱਕ ਵਾਰ ਫਿਰ ਦੱਸ ਦਈਏ, ਉੱਘੇ ਜਰਨਲਿਸਟ ਤੇ ਪਟਿਆਲਾ ਮੀਡੀਆ ਕਲੱਬ ਦੇ ਐਕਸ ਪ੍ਰੈਜ਼ੀਡੈਂਟ ਨਵਦੀਪ ਢੀਂਗਰਾ ਜੀ। ਸੋ ਢੀਂਗਰਾ ਸਾਹਿਬ, ਚੈਨਲ ਵਿੱਚ
ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ, thank you.
E-Mission Punjabi.